ਕਾਂਗਰਸ ਦੀ ਰੀੜ੍ਹ ਦੀ ਹੱਡੀ, ਜਿਹੜੇ ਮੇਰੇ ਵੀਰਾਂ ਨੇ ਪਿੱਛੇ 2024 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ, ਸਾਧੂ ਸਿੰਘ ਬਾਹਰ ਨਹੀਂ ਸੀ, ਅੰਦਰ ਸੀ ਕਿਸੇ ਕਾਰਨ, ਤਾਂ ਵੀ ਤੁਸੀਂ ਤਕੜੇ ਹੋ ਕੇ ਸਾਰਿਆਂ ਨੇ ਇਹ ਹਲਕੇ ਤੋਂ ਲੀਡ ਦਵਾਈ ਆ। ਮੈਂ ਇੱਕ ਵਾਰੀ ਸਾਰੇ ਕਾਂਗਰਸ ਦੇ ਅਹੁਦੇਦਾਰ, ਸਾਰੇ ਵੋਟਰ ਇੱਥੇ ਨੇ, ਉਹਨਾਂ ਦਾ, ਗਾਂਧੀ ਜੀ ਸਾਡੇ ਵਿੱਚ ਬੈਠੇ ਨੇ ਐਮਪੀ ਬਣ ਕੇ। ਜੇ ਤੁਹਾਡੇ ਲੋਕਾਂ ਦਾ ਯੋਗਦਾਨ ਨਾ ਹੁੰਦਾ ਤਾਂ ਸੱਤ ਹਲਕੇ ਜ਼ਿਲ੍ਹੇ 'ਚ ਹਾਰੇ ਨੇ, ਸਿਰਫ ਦੋ ਹਲਕੇ ਜਿੱਤੇ ਨੇ, ਜਿਨ੍ਹਾਂ 'ਚ ਇੱਕ ਨਾਭਾ। ਇਸ ਕਰਕੇ ਮੈਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਬਾਈ, ਕਿਵੇਂ ਦੇਖਦੇ ਹੋ ਅੱਜ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ, ਰਾਜਾ ਵੜਿੰਗ ਹੋਣੀਂ ਵੀ ਆਏ ਨੇ, ਬਾਜਵਾ ਹੋਣੀਂ ਵੀ ਆਏ ਨੇ?
ਦੇਖੋ, ਇਹ ਜਿਹੜੀ ਕਾਂਗਰਸ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਹੈ, ਉਹਦਾ ਅੱਜ ਨਾਭੇ ਵਿੱਚ ਸਮਾਗਮ ਰੱਖਿਆ ਗਿਆ। ਆਪਣੇ ਬਕਾਇਦਾ ਹਲਕੇ ਦਾ ਇਹ ਸਮਾਗਮ ਹੈ ਔਰ ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਘਨੌੜਾ ਸਾਹਿਬ ਦੀ ਅਗਵਾਈ ਹੇਠ ਇਹ ਕੀਤਾ ਜਾ ਰਿਹਾ। ਔਰ ਜਿਵੇਂ ਕਾਂਗਰਸ ਪਾਰਟੀ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਬਕਾਇਦਾ ਦੇਸ਼ 'ਚ ਇਹ ਬਕਾਇਦਾ ਮੁਹਿੰਮ ਚਲਾਈ ਜਾ ਰਹੀ ਹੈ ਖਾਰਗੇ ਸਾਹਿਬ ਦੇ ਔਰ ਰਾਹੁਲ ਗਾਂਧੀ ਜੀ ਦੇ ਆਦੇਸ਼ ਦੇ ਤਹਿਤ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਅਹਿਸਾਸ ਹੋਇਆ ਕਿ ਕਾਂਗਰਸ ਪਾਰਟੀ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ, ਆਓ ਬਹੁਤ ਵੱਡੀ ਕੁਰਬਾਨੀ ਦਿੱਤੀ ਹੋਈ ਹੈ ਔਰ ਪਹਿਲਾਂ ਵੀ ਕੁਰਬਾਨੀਆਂ ਦੇ ਤਹਿਤ ਹੀ ਬਕਾਇਦਾ ਸਾਡਾ ਦੇਸ਼ ਨੂੰ ਆਜ਼ਾਦੀ ਮਿਲੀ ਔਰ ਕਿਤੇ ਨਾ ਕਿਤੇ ਉਸ 'ਚ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਅੱਜ ਜੇ ਸਾਡੇ ਸਮਾਜ 'ਚ ਜਾਤ ਪਾਤ ਤੇ ਸਮਾਜ ਨੂੰ ਵੰਡਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਦੇਸ਼ ਨੂੰ ਤੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਸੰਵਿਧਾਨ ਨੂੰ ਤੋੜਨ ਦਾ ਉਪਰਾਲਾ ਕੀਤਾ, ਤਾਂ ਉਹਨੂੰ ਰੋਕਣਾ ਵੀ ਕਾਂਗਰਸ ਪਾਰਟੀ ਦਾ ਧਰਮ ਤੇ ਸਾਡਾ ਫਰਜ਼ ਬਣਦਾ ਹੈ। ਔਰ ਬਕਾਇਦਾ ਮੈਂ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਮਹੰਤ ਖਨੌੜਾ ਸਾਹਿਬ ਨੂੰ ਔਰ ਸਾਧੂ ਸਿੰਘ ਜੀ ਨੂੰ ਕਿ ਅੱਜ ਬੜਾ ਭਾਰੀ ਇਕੱਠ ਦੇਖਣ ਨੂੰ ਉੱਥੇ ਮਿਲਿਆ ਔਰ ਅਸੀਂ ਉਮੀਦ ਰੱਖਦੇ ਹਾਂ ਕਿਉਂਕਿ ਇਸ ਤੋਂ ਇੱਕ ਕਿਤੇ ਨਾ ਕਿਤੇ ਸੋਚ ਪੈਦਾ ਹੁੰਦੀ, ਆਉਣ ਵਾਲਾ ਸਮੇਂ ਕਾਂਗਰਸ ਪਾਰਟੀ ਦੇ ਸੁਨਹਿਰੀ ਹੋਏਗਾ।
ਚਾਹ ਪਾਏ ਜਾ ਰਹੇ ਆ।
ਇਹ ਤੁਸੀਂ ਦੇਖਿਆ ਹੀ ਆ, ਹੁਣ ਕਿਸੇ ਨੂੰ ਗੱਡੀ ਨਹੀਂ ਭੇਜੀ, ਕਿਸੇ ਨੂੰ ਕਾਰ ਮੋਟਰਸਾਈਕਲ ਨਹੀਂ ਭੇਜਿਆ, ਆਪੋ ਆਪਣੇ ਵਹੀਕਲਾਂ ਤੇ ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸੁਨੇਹਾ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ। ਬਾਕੀ ਪੂਰੇ ਪੰਜਾਬ, ਪੂਰੇ ਹਿੰਦੁਸਤਾਨ 'ਚ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ। ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ, ਪਹਿਲਾਂ ਮਲੇਰਕੋਟਲੇ ਆ, ਹੁਣ ਇੱਥੇ ਆਏ ਨੇ। ਔਰ ਮੈਂ ਸਮਝਦਾ ਕਿ ਐਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ। ਔਰ ਲੋਕ ਆਪਣੇ ਆਪ ਚਾਈ ਚਾਈ ਆਏ ਨੇ, ਭੈਣਾਂ, ਭਰਾ, ਬਜ਼ੁਰਗ, ਬੱਚੇ ਸਾਰੇ ਆਏ ਨੇ, ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਦੀ ਪ੍ਰਧਾਨਗੀ 'ਚ ਬਣਾਇਆ ਗਿਆ ਸੀ। ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ, ਉਹਦੀ ਨੀਤ 'ਚ ਫਰਕ ਆ, ਇਸ ਨੂੰ ਤੋੜਨਾ ਚਾਹੁੰਦੇ ਆ, ਇਹਦੇ 'ਚ ਛੇੜਛਾੜ ਕਰਨਾ ਚਾਹੁੰਦੇ ਆ, ਜਾਤੀਵਾਦ ਫੈਲਾਉਣਾ ਚਾਹੁੰਦੇ ਆ। ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ। ਕੱਲਾ ਕੱਲਾ ਵਰਕਰ ਅੱਜ ਨਾਭੇ ਦਾ ਪੱਬਾਂ ਭਾਰ ਹੋ ਕੇ ਅੱਜ ਇਕੱਠੇ ਹੋਏ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧ ਹਾਂ, ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ। ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੇ।
ਇੱਕ ਪਾਸੇ ਸਰਕਾਰ ਦੀ ਰੈਲੀ, ਇੱਕ ਪਾਸੇ ਕਾਂਗਰਸ ਦੀ ਰੈਲੀ, ਵੱਡਾ ਫਰਕ ਨਜ਼ਰ ਆ ਰਿਹਾ, ਕੀ ਕਾਰਨ ਕੀ ਸਮਝਦੇ ਹੋ?
ਦੇਖੋ, ਮੈਨੂੰ ਨਹੀਂ ਪਤਾ ਹੈ, ਸਾਡਾ ਤਾਂ ਪਹਿਲਾਂ ਹੀ ਪ੍ਰੋਗਰਾਮ ਰੱਖਿਆ ਸੀਗਾ, ਅਸੀਂ ਕਿਸੇ ਤੋਂ ਦੇਖ ਕੇ ਨਹੀਂ ਪ੍ਰੋਗਰਾਮ ਰੱਖਿਆ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ 10 ਤਰੀਕ ਦਾ, 10 ਤਰੀਕ ਦਾ ਸੀ ਦੇਸ਼ ਦੀ ਜੋ ਜੰਗ ਵਾਲੇ ਮਾਹੌਲ ਬਣ ਗਿਆ ਸੀਗਾ, ਉਸ ਨੂੰ ਦੇਖਦੇ ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਪ੍ਰੋਗਰਾਮ ਰੱਦ ਕੀਤੇ, ਉਹ ਰੱਦ ਹੋਇਆ। ਇਹ ਅਚਾਨਕ ਸਾਨੂੰ ਪ੍ਰੋਗਰਾਮ ਆਇਆ। ਉਸ ਤੋਂ ਬਾਅਦ ਮੇਰੇ ਖਿਆਲ ਸਰਕਾਰ ਵੱਲੋਂ ਸੀਐਮ ਸਾਹਿਬ ਵੀ ਆਏ ਔਰ ਕੇਜਰੀਵਾਲ ਸਾਹਿਬ ਵੀ ਆਏ ਨਾ ਸਵੇਰੇ 11 ਵਜੇ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ 11 ਵਜੇ ਦਾ। ਜਦੋਂ ਪਤਾ ਲੱਗਿਆ ਕਿ ਉਹ ਆ ਰਹੇ ਨੇ 11 ਵਜੇ, ਅਸੀਂ ਟਕਰਾਓ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਇਸ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹਨਾਂ ਨੂੰ ਆਪਣਾ ਪ੍ਰੋਗਰਾਮ ਕੀਤਾ ਹੈ, ਅਸੀਂ ਆਪਣਾ ਕੀਤਾ ਜਾ ਰਿਹਾ। ਮੈਨੂੰ ਨਹੀਂ ਪਤਾ ਉੱਥੇ ਕਿੰਨੇ ਬੰਦੇ ਸੀ, ਕਿੰਨੇ ਨਹੀਂ ਸੀ। ਮੈਨੂੰ ਆਪਣਾ ਹੈ, ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਹੈ, ਪੈਰ ਧਰਨ ਨੂੰ ਥਾਂ ਨਹੀਂ ਮਿਲ ਰਹੀ।
19 ਤਰੀਕ ਨੂੰ ਜਿਮਨੀ ਚੋਣਾਂ ਕਿਸ ਤਰ੍ਹਾਂ ਦੇਖਦੇ ਹੋ? ਜ਼ਿਆਦਾਤਰ ਜਿਹੜਾ ਸਰਕਾਰ ਹੁੰਦੀ ਆ ਉਹਦੇ ਨਾਲ ਭੁਗਤਦੇ ਲੋਕ ਕੀ ਕਿਵੇਂ ਲੱਗਦਾ?
ਦੇਖੋ, ਗੱਲ ਇਹ ਹੈ, ਪਹਿਲਾਂ ਮੈਂ ਕੁਝ ਕਹਾਂ ਇਹਦਾ ਕੋਈ ਫਾਇਦਾ ਨਹੀਂ। ਗੱਲ ਇਹ ਹੈ, ਜਿਮਨੀ ਚੋਣ ਦੇ ਵਿੱਚ ਲੁਧਿਆਣੇ ਦੀ ਜਨਤਾ ਨੇ ਫੈਸਲਾ ਕਰਨਾ, ਉਸ ਹਲਕੇ ਨੇ ਫੈਸਲਾ ਕਰਨਾ, ਜੋ ਫੈਸਲਾ ਕਰਨਗੇ।
Youth Congress! Youth Congress! Youth Congress!